Bolde Akhar ਦੇ ਵਿਹੜੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਅਜਮੇਰ ਮੁਸਾਫਿਰ। ਅੱਜ ਅਸੀਂ ਆਪ ਦੇ ਰੂਬਰੂ ਹਾਂ ਇੰਦਰਜੀਤ ਗੁਗਨਾਨੀ ਦੀ ਪਲੇਠੀ ਵਾਰਤਕ ਪੁਸਤਕ ਦੇ ਨਾਲ, ਜਿਸ ਦਾ ਸਿਰਲੇਖ ਹੈ ਕੌਣ ਲਿਖਦੈ ਸਾਡੀ ਕਿਸਮਤ। ਦੋਸਤੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਪੁਸਤਕ ਵਿੱਚੋਂ ਹਰ ਹਫ਼ਤੇ ਇੱਕ ਨਵਾਂ Lekh ਆਪ ਦੀ ਸੇਵਾ ਵਿੱਚ ਹਾਜ਼ਰ ਕਰ ਸਕੀਏ। ਅਸੀਂ ਇਹ Lekh ਉਹਨਾਂ ਦੀ ਆਪਣੀ ਆਵਾਜ਼ ਵਿੱਚ ਤੁਹਾਡੀ ਨਜ਼ਰ ਕਰਨ ਦੀ ਖੁਸ਼ੀ ਲੈ ਰਹੇ ਹਾਂ। ਇਸ ਹਫ਼ਤੇ ਦਾ Lekh ਹੈ ਕਿਸਮਤ ਦੀਆਂ ਗੱਲਾਂ।
ਨਿੱਤ ਸੁਣਦੇ ਹਾਂ ਹਰ ਕਿਸੇ ਨੂੰ ਇਹ ਕਹਿੰਦੇ ਹੋਏ ਕਿ ਸਭ ਕਿਸਮਤ ਦੀਆਂ ਗੱਲਾਂ ਹਨ। ਲੋਕ ਲੱਖਾਂ ਰੁਪਏ ਅੱਜ ਤਾਂਤਰਿਕਾਂ ਪੰਡਤਾਂ ਕੋਲ ਜਾ ਕੇ ਇਸ ਲਈ ਗੁਆ ਰਹੇ ਹਨ ਕਿ ਉਹ ਜਾਣ ਸਕਣ ਕਿ ਉਹਨਾਂ ਦਾ ਭਵਿੱਖ ਕੀ ਹੈ। ਆਖਰ ਉਹ ਕਿਉਂ ਇੰਨੀਆਂ ਮੁਸ਼ਕਲਾਂ ਵਿੱਚ ਘਿਰੇ ਹੋਏ ਹਨ। ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਰੱਬ ਉਹਨਾਂ ਨਾਲ ਕਿਸੇ ਗੱਲੋਂ ਨਾਰਾਜ਼ ਹੈ। ਸ਼ਾਇਦ ਉਹ ਕੋਈ ਅਣਜਾਣੇ ਵਿੱਚ ਅਜਿਹੀ ਭੁੱਲ ਕਰ ਬੈਠੇ ਹਨ ਜਿਸ ਦਾ ਇਲਾਜ ਇਹ ਸੜਕ ਕਿਨਾਰੇ ਦੁਖੀਆਂ, ਗਰੀਬਾਂ ਤੇ ਸੱਤੇ ਹੋਏ ਲੋਕਾਂ ਦਾ ਉੱਲੂ ਬਣਾ ਕੇ ਆਪਣੀ ਰੋਟੀ ਰੋਜ਼ੀ ਦਾ ਇੰਤਜ਼ਾਮ ਕਰ ਰਹੇ ਲੋਕ ਕਰ ਸਕਣਗੇ। ਹਾਂ, ਉਹ ਰੱਬ, ਉਹ ਕੁਦਰਤ ਤੁਹਾਡੇ ਨਾਲ ਬੇਹੱਦ ਨਾਰਾਜ਼ ਹੈ, ਕਿਉਂਕਿ ਉਸਨੇ ਤੁਹਾਨੂੰ ਆਪਣਾ ਰੂਪ ਬਣਾਇਆ ਸੀ ਅਤੇ ਆਪਣੀਆਂ ਸਭੇ ਸ਼ਕਤੀਆਂ ਤੁਹਾਡੇ ਅੰਦਰ ਰੱਖ ਦਿੱਤੀਆਂ ਸਨ, ਪਰ ਤੁਸੀਂ ਉਹਨਾਂ ਨੂੰ ਭੁੱਲ ਕੇ ਇਹਨਾਂ ਪੰਡਤਾਂ, ਤਾਂਤਰਿਕਾਂ ਅਤੇ ਨਜੂਮੀਆਂ ਦੇ ਮਗਰ ਹੋ ਤੁਰੇ। ਕੌਣ ਲਿਖਦਾ ਸਾਡੀ ਕਿਸਮਤ? ਕੀ ਇਹ ਸੜਕਾਂ ਤੇ ਬੈਠੇ ਪਾਂਡੇ ਸਾਡੀ ਕੋਈ ਮਦਦ ਕਰ ਸਕਣਗੇ? ਕਿਉਂ ਅੱਜ ਵੀ ਅਸੀਂ ਅਜਿਹੇ ਅੰਧ ਵਿਸ਼ਵਾਸਾਂ ਦੇ ਚੱਕਰਵਿਊ ਵਿੱਚ ਫਸੇ ਬੈਠੇ ਹਾਂ? ਇਹ ਸੋਚ, ਇਹ ਵਿਚਾਰ ਸ਼ਾਇਦ ਕੁਝ ਸਵਾਰਥੀ ਮਨੁੱਖਾਂ ਨੇ ਸਦੀਆਂ ਪਹਿਲੇ ਸਾਡੇ ਜ਼ਿਹਨ ਵਿੱਚ ਆਪਣੇ ਫਾਇਦਿਆਂ ਲਈ ਪਾਏ ਅਤੇ ਮਨੁੱਖਤਾ ਸਦੀਆਂ ਤੋਂ ਇਹਨਾਂ ਵਿਚਾਰਾਂ ਦੀ ਗੁਲਾਮੀ ਕਰਦੀ ਆ ਰਹੀ ਹੈ। ਇਹ 21ਵੀਂ ਸਦੀ ਹੈ। ਇਹਨਾਂ ਪੁਰਾਣੀਆਂ ਘਸੀਆਂ ਪਿੱਟੀਆਂ ਸੋਚਾਂ ਤੋਂ ਸਾਨੂੰ ਖੁਦ ਨੂੰ ਮੁਕਤ ਕਰਨਾ ਪਏਗਾ। ਇਹਨਾਂ ਵਿਚਾਰਾਂ ਨੇ ਪਹਿਲਾਂ ਵੀ ਸਾਨੂੰ ਦੁੱਖ ਤਕਲੀਫਾਂ ਤੋਂ ਇਲਾਵਾ ਕੁਝ ਨਹੀਂ ਦਿੱਤਾ ਸੀ ਤੇ ਨਾ ਹੀ ਹੁਣ ਕੁਝ ਦੇਣਾ ਹੈ। ਅਸਲ ਵਿੱਚ ਇਹ ਜਾਣਨ ਦੀ ਲੋੜ ਹੈ ਕਿ ਤੁਹਾਡੇ ਰੱਬ ਬਾਰੇ ਕੀ ਖਿਆਲ ਹਨ। ਜੇਕਰ ਤੁਸੀਂ ਰੱਬ ਨੂੰ ਆਪਣਾ ਪਰਮ ਪਿਤਾ ਸਮਝਦੇ ਹੋ ਤਾਂ ਜ਼ਰਾ ਸੋਚੋ ਕਿ ਕੀ ਪਿਤਾ ਆਪਣੇ ਬੱਚਿਆਂ ਨੂੰ ਦੁੱਖ ਦੇਣ ਦੀ ਜਾਂ ਜ਼ਿੰਦਗੀ ਭਰ ਰੋਟੀ ਰੋਜ਼ੀ ਲਈ ਦਰ-ਦਰ ਭਟਕਦੇ ਦੇਖ ਸਕਦਾ ਹੈ? ਅਸੀਂ ਆਮ ਇਨਸਾਨ ਤਾਂ ਕੀ, ਜਾਨਵਰ ਵੀ ਇੰਜ ਨਹੀਂ ਕਰਦੇ। ਤਾਂ ਫਿਰ ਜਿਸ ਨੂੰ ਤੁਸੀਂ ਦੀਨ ਦੁਨੀ ਦਾ ਮਾਲਕ ਸਮਝਦੇ ਹੋ, ਜਿਸ ਨੂੰ ਅਤਿਅੰਤ ਖਜ਼ਾਨਿਆਂ ਦਾ ਭੰਡਾਰ ਸਮਝਦੇ ਹੋ, ਕੀ ਉਹ ਇੰਨਾ ਨਿਰਮੋਹੀ ਹੋ ਸਕਦਾ ਹੈ? ਸ਼ਾਇਦ ਇਸ ਗੱਲ ਵਿੱਚ ਹੀ ਸਾਰਾ ਭੇਦ ਲੁਕਿਆ ਹੈ। ਅੱਜ ਦੀ ਨਵੀਂ ਸੋਚ ਅਨੁਸਾਰ ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਅਸੀਂ ਸਾਰੇ ਉਸ ਪਰਮਾਤਮਾ ਜਾਂ ਉਸ ਸ੍ਰਿਸ਼ਟੀ ਦੇ ਅੰਗ ਹਾਂ ਜਿਸ ਨੂੰ ਗ੍ਰੰਥਾਂ ਵਿੱਚ ਬ੍ਰਹਿਮੰਡ ਵੀ ਕਿਹਾ ਗਿਆ ਹੈ। ਸਾਡੇ ਇੱਥੇ ਆਉਣ ਤੋਂ ਬਾਅਦ ਅਸੀਂ ਜੋ ਕੁਝ ਵੀ ਬਣਦੇ ਹਾਂ, ਜਿੱਥੇ ਵੀ ਅੱਪੜਦੇ ਹਾਂ, ਉਹ ਆਪਣੇ ਕੀਤੇ ਹੋਏ ਕੰਮਾਂ, ਲਏ ਗਏ ਫੈਸਲਿਆਂ ਅਤੇ ਆਪਣੀ ਸੋਚ ਕਰਕੇ ਹਾਂ।
ਤੁਸਾਂ ਕਦੇ ਕੰਪਿਊਟਰ 'ਤੇ ਕੋਈ ਖੇਡ ਖੇਡੀ ਹੈ? ਕੰਪਿਊਟਰ 'ਤੇ ਖੇਡ ਖੇਡਦਿਆਂ ਜੇ ਤੁਸੀਂ ਕੰਪਿਊਟਰ ਨਾਲ ਖੇਡ ਖੇਡ ਰਹੇ ਹੋ ਤਾਂ ਵੀ ਕਈ ਵਾਰ ਕੰਪਿਊਟਰ ਹਾਰ ਜਾਂਦਾ ਹੈ ਅਤੇ ਕਈ ਵਾਰ ਜਿੱਤ ਜਾਂਦਾ ਹੈ, ਪਰ ਖਿਡਾਰੀ ਨੂੰ ਪਤਾ ਹੁੰਦਾ ਹੈ ਉਹ ਕਦੋਂ ਗਲਤ ਚਾਲ ਚੱਲਿਆ ਅਤੇ ਕੰਪਿਊਟਰ ਜਿੱਤ ਗਿਆ। ਇਸ ਦੀ ਕੀ ਵਜ੍ਹਾ ਹੈ? ਕੀ ਕੰਪਿਊਟਰ ਬਣਾਉਣ ਵਾਲੇ ਨੇ ਕੰਪਿਊਟਰ ਦਾ ਹਾਰਨਾ ਜਾਂ ਜਿੱਤਣਾ ਨਿਸ਼ਚਿਤ ਨਹੀਂ ਸੀ ਕੀਤਾ? ਬਿਲਕੁਲ ਨਹੀਂ, ਕਿਉਂਕਿ ਅਸਲ ਵਿੱਚ ਉਸਨੇ ਕੰਪਿਊਟਰ ਖੇਡ ਬਣਾਈ, ਪਰ ਉਸ ਦਾ ਨਤੀਜਾ ਇਸ ਗੱਲ 'ਤੇ ਛੱਡਿਆ ਕਿ ਕਦੋਂ ਖਿਡਾਰੀ ਕੀ ਚਾਲ ਚੱਲਦਾ ਹੈ ਅਤੇ ਨਤੀਜਾ ਖਿਡਾਰੀ ਦੀ ਉਸ ਚਾਲ ਉੱਤੇ ਨਿਰਭਰ ਹੈ। ਬਿਲਕੁਲ ਇਸੇ ਤਰ੍ਹਾਂ ਹੀ ਰੱਬ ਨੇ ਸਾਨੂੰ ਬਣਾ ਕੇ ਵੀ ਇੱਕ ਖੇਡ ਹੀ ਬਣਾਈ ਹੈ, ਪਰ ਸਾਨੂੰ ਸੋਚਣ ਦੀ ਆਜ਼ਾਦੀ ਅਤੇ ਫੈਸਲੇ ਲੈਣ ਦੀ ਆਜ਼ਾਦੀ, ਫ੍ਰੀ will ਦਿੱਤੀ ਹੈ। ਅਸੀਂ ਜ਼ਿੰਦਗੀ ਵਿੱਚ ਕਿਸੇ ਕੰਮ ਨੂੰ ਕਰਦਿਆਂ ਜੋ ਫੈਸਲੇ ਲੈਂਦੇ ਹਾਂ, ਉਹ ਫੈਸਲੇ ਹੀ ਤੈਅ ਕਰਦੇ ਹਨ ਕਿ ਅਸੀਂ ਜ਼ਿੰਦਗੀ ਵਿੱਚ ਕਿੱਥੇ ਪੁੱਜਣਾ ਹੈ। ਇਸ ਦੇ ਨਾਲ ਹੀ ਸਾਡਾ ਮਨ ਜੋ ਸੋਚਦਾ ਹੈ, ਉਸ ਦਾ ਵੀ ਸਾਡੇ ਜੀਵਨ ਉੱਤੇ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਸਾਡੇ ਮਨ ਦੇ ਦੋ ਭਾਗ ਹਨ, ਚੇਤਨ ਅਤੇ ਅਵਚੇਤਨ। ਜੇ ਸੰਖੇਪ ਵਿੱਚ ਕਹੀਏ ਤਾਂ ਅਵਚੇਤਨ ਮਨ ਚੇਤਨ ਮਨ ਦਾ ਗੁਲਾਮ ਹੈ। ਚੇਤਨ ਮਨ ਸੋਚਦਾ ਅਤੇ ਤਰਕ ਤੋਂ ਕੰਮ ਲੈਂਦਾ ਹੈ, ਪਰ ਅਵਚੇਤਨ ਮਨ ਜੋ ਵਾਪਰ ਰਿਹਾ ਹੈ ਉਸ ਨੂੰ ਯਾਦਾਂ ਦੀ ਪਟਾਰੀ ਵਿੱਚ ਸਾਂਭੀ ਜਾਂਦਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਜਦੋਂ ਲੋੜ ਪੈਂਦੀ ਹੈ ਤਾਂ ਉਹਨਾਂ ਵੱਲ ਤੱਕਦਾ ਹੈ। ਇਸ ਤਰ੍ਹਾਂ ਹੀ ਜਦੋਂ ਅਸੀਂ ਆਦਤ ਦੇ ਵਿਰੁੱਧ ਕੋਈ ਕੰਮ ਨਵੇਂ ਤਰੀਕੇ ਨਾਲ ਕਰਨ ਲੱਗਦੇ ਹਾਂ ਤਾਂ ਉਹ ਪੁਰਾਣੀਆਂ ਫਾਈਲਾਂ ਵਿੱਚ ਜਾ ਕੇ, ਜਿਵੇਂ ਅਸੀਂ ਪਹਿਲੇ ਕੀਤਾ ਸੀ, ਉਹ ਫੈਸਲੇ ਨੂੰ ਕੱਢ ਲਿਆਉਂਦਾ ਹੈ ਅਤੇ ਸਾਡੇ 'ਤੇ ਜ਼ੋਰ ਪਾਉਂਦਾ ਹੈ ਕਿ ਇਹ ਕੰਮ ਇੰਜ ਨਹੀਂ, ਇੰਜ ਕਰਨਾ ਹੈ। ਇਸ ਸਮੇਂ ਸਾਡੇ ਦੋ ਮਨ ਆਪਸ ਵਿੱਚ ਬਹਿਸ ਕਰ ਰਹੇ ਹੁੰਦੇ ਹਨ ਕਿ ਅਸੀਂ ਇਹ ਕਰੀਏ ਜਾਂ ਉਹ। ਉਦਾਹਰਨ ਲਈ ਜੇ ਕਹੀਏ ਕਿ ਇਸ ਕਰਕੇ ਹੀ ਨਸ਼ਈ ਨਸ਼ਾ ਛੱਡਣ ਵਿੱਚ ਅਤੇ ਜੁਆਰੀ ਜੂਆ ਖੇਡਣਾ ਛੱਡਣ ਵਿੱਚ ਮੁਸ਼ਕਲ ਮਹਿਸੂਸ ਕਰਦੇ ਹਨ। ਜਿਵੇਂ ਜੇ ਇੱਕ ਸ਼ਰਾਬੀ ਸਾਹਮਣੇ ਪਈ ਸ਼ਰਾਬ ਨੂੰ ਪੀਣ ਤੋਂ ਮਨ੍ਹਾ ਕਰਦਾ ਹੈ ਤਾਂ ਅਵਚੇਤਨ ਮਨ ਕਹਿੰਦਾ ਹੈ ਕਿ ਨਹੀਂ, ਇਹ ਫੈਸਲਾ ਗਲਤ ਹੈ, ਕਿਉਂਕਿ ਅਵਚੇਤਨ ਮਨ ਪੁਰਾਣੀਆਂ ਯਾਦਾਂ ਦੀ ਫਾਈਲ ਵਿੱਚੋਂ ਦੇਖ ਕੇ ਇਸ ਵਤੀਰੇ ਨੂੰ ਸਹੀ ਸਮਝ ਰਿਹਾ ਹੁੰਦਾ ਹੈ। ਅਵਚੇਤਨ ਮਨ ਗਲਤ ਜਾਂ ਠੀਕ ਬਾਰੇ ਕੁਝ ਨਹੀਂ ਜਾਣਦਾ, ਬਸ ਉਹ ਯਾਦਾਂ ਦੀ ਪਟਾਰੀ ਵਿੱਚ ਦੇਖ ਕੇ ਬੋਲਦਾ ਹੈ। ਆਦਮੀ ਦਾ ਫੈਸਲਾ ਇੱਥੇ ਉਸ ਦੀ ਦ੍ਰਿੜਤਾ ਜਾਂ will power 'ਤੇ ਨਿਰਭਰ ਕਰਦਾ ਹੈ। ਸੋ ਇਹ ਫੈਸਲਾ ਪਰਮਾਤਮਾ ਦਾ ਨਹੀਂ, ਸਗੋਂ ਉਸ ਇਨਸਾਨ ਦਾ ਚੇਤਨ ਜਾਂ ਅਵਚੇਤਨ ਮਨ ਰਾਹੀਂ ਲਿਆ ਗਿਆ ਫੈਸਲਾ ਹੋਵੇਗਾ। ਪਰ ਇੱਥੇ ਜੇ ਨਸ਼ਾ ਕਰਨ ਵਾਲਾ ਚਾਹੇ ਤਾਂ ਆਪਣੀ ਇੱਛਾ ਸ਼ਕਤੀ ਨਾਲ ਹੀ ਨਸ਼ਾ ਛੱਡ ਸਕਦਾ ਹੈ, ਜੋ ਕਿ ਚੇਤਨ ਮਨ ਦਾ ਕੰਮ ਹੈ। ਜੇ ਉਹ ਕੁਝ ਦਿਨ, ਹਫ਼ਤੇ ਅਤੇ ਮਹੀਨੇ ਆਪਣੀ ਇੱਛਾ ਸ਼ਕਤੀ ਦੀ ਤਾਕਤ ਨਾਲ ਨਸ਼ਾ ਛੱਡ ਦੇਵੇ ਤਾਂ ਅਵਚੇਤਨ ਮਨ ਇਸ ਨਵੀਂ ਯਾਦ ਨੂੰ ਵੀ ਅੰਕਿਤ ਕਰ ਲਵੇਗਾ ਅਤੇ ਇੰਜ ਉਸ ਨਸ਼ਈ ਦਾ ਨਸ਼ਾ ਛੁੱਟ ਜਾਣ ਦੇ ਮੌਕੇ ਬਣ ਸਕਦੇ ਹਨ।
ਅਵਚੇਤਨ ਮਨ ਦਾ ਸਾਡੀ ਕਿਸਮਤ ਘੜਨ ਵਿੱਚ ਬਹੁਤ ਯੋਗਦਾਨ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡਾ ਮਨ ਹਰ ਘੜੀ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ। ਸਾਡੇ ਗੁਰੂਆਂ, ਪੀਰਾਂ, ਫਕੀਰਾਂ ਵੀ ਮਨ ਨੂੰ ਕਾਬੂ ਕਰਨ ਦੀ ਗੱਲ ਕੀਤੀ ਅਤੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਤੁਸੀਂ ਮਨ ਨੂੰ ਕਾਬੂ ਕਰ ਲਵੋ ਤਾਂ ਦੁਨੀਆ ਜਿੱਤ ਸਕਦੇ ਹੋ। ਆਖਰ ਮਨ ਨੂੰ ਇੰਨੀ ਮਹਾਨਤਾ ਦੇਣ ਦਾ ਕੋਈ ਕਾਰਨ ਤਾਂ ਹੈ। ਉਹ ਕਾਰਨ ਇਹੀ ਹੈ ਕਿ ਅਸੀਂ ਅੱਜ ਜੋ ਹਾਂ ਉਹ ਇਸ ਮਨ ਕਰਕੇ ਅਤੇ ਜੋ ਕੱਲ੍ਹ ਹੋਵਾਂਗੇ ਉਹ ਵੀ ਇਸ ਦੀ ਵਜ੍ਹਾ ਕਰਕੇ ਹੋਵਾਂਗੇ। ਜੇ ਮਨ ਦੀ ਸਾਡੇ ਜੀਵਨ ਵਿੱਚ ਇੰਨੀ ਮਹੱਤਤਾ ਹੈ ਤਾਂ ਕੀ ਇਸ ਨੂੰ ਕਾਬੂ ਕੀਤਾ ਜਾ ਸਕਦਾ ਹੈ? ਸ਼ਾਇਦ ਨਹੀਂ, ਕਿਉਂਕਿ ਇਹ ਇਸ ਦਾ ਕਰਮ ਹੈ ਕਿ ਇਸ ਨੇ ਹਰ ਸਮੇਂ ਕੁਝ ਨਾ ਕੁਝ ਸੋਚਦੇ ਰਹਿਣਾ ਹੈ। ਪਰ ਜੇ ਇਹ ਨਕਾਰਾਤਮਕ ਸੋਚਾਂ ਸੋਚਦਾ ਹੈ ਤਾਂ ਸਾਡੇ ਜੀਵਨ ਵਿੱਚ ਨਾ ਪੱਖੀ ਘਟਨਾਵਾਂ ਹੀ ਵਾਪਰਨਗੀਆਂ। ਇਸ ਲਈ ਸਾਡੇ ਲਈ ਇਹ ਜ਼ਰੂਰੀ ਹੈ ਕਿ ਇਸ ਮਨ ਨੂੰ ਅਸੀਂ ਸਿਖਾਈਏ, ਟ੍ਰੇਨਡ ਕਰੀਏ, ਤਾਂ ਕਿ ਇਹ ਕੰਮ ਤਾਂ ਕਰਦਾ ਰਹੇ ਪਰ ਉਸ ਨਾਲ ਸਾਡੀ ਕਿਸਮਤ ਸੰਵਰ ਸਕੇ, ਨਾ ਕਿ ਵਿਗੜ ਸਕੇ। ਅਸਲ ਵਿੱਚ ਜੋ ਸੋਚਾਂ ਤੁਸੀਂ ਸਾਰਾ ਦਿਨ ਸੋਚਦੇ ਰਹਿੰਦੇ ਹੋ ਉਹੀ ਤੁਹਾਡੀ ਕਿਸਮਤ ਨੂੰ ਘੜਦੀਆਂ ਹਨ। ਜੇਕਰ ਤੁਸੀਂ ਸਾਰਾ ਦਿਨ ਕਿਸੇ ਨੂੰ ਨੁਕਸਾਨ ਪਹੁੰਚਾਉਣ ਬਾਰੇ ਸੋਚਦੇ ਰਹਿੰਦੇ ਹੋ ਤਾਂ ਅਵਚੇਤਨ ਮਨ ਇਹ ਪਹਿਚਾਣ ਨਹੀਂ ਕਰ ਪਾਉਂਦਾ ਕਿ ਇਹ ਨੁਕਸਾਨ ਤੁਸੀਂ ਕਿਸ ਨੂੰ ਪਹੁੰਚਾਉਣਾ ਚਾਹੁੰਦੇ ਹੋ। ਉਸ ਨੂੰ ਗਲਤ ਠੀਕ ਵਿੱਚ ਫਰਕ ਨਹੀਂ ਪਤਾ, ਪਰ ਉਹ ਤੁਹਾਡਾ ਗੁਲਾਮ ਹੈ ਅਤੇ ਉਸ ਨੂੰ ਲੱਗਦਾ ਹੈ ਕਿ ਤੁਸੀਂ ਉਸ ਕੋਲੋਂ ਨੁਕਸਾਨ ਪਹੁੰਚਾਉਣ ਦੀ ਮੰਗ ਕਰ ਰਹੇ ਹੋ ਤੇ ਉਹ ਤੁਹਾਡੇ ਲਈ ਹੀ ਇਸ ਦਾ ਇੰਤਜ਼ਾਮ ਕਰਨ ਦੇ ਆਹਰ ਵਿੱਚ ਲੱਗ ਜਾਂਦਾ ਹੈ, ਜਿਸ ਕਰਕੇ ਇਸ ਦਾ ਨੁਕਸਾਨ ਤੁਹਾਨੂੰ ਹੀ ਹੁੰਦਾ ਹੈ। ਸ਼ਾਇਦ ਇਸੇ ਲਈ ਕਿਸੇ ਨੇ ਕਿਹਾ ਸੀ ਕਿ ਜੋ ਦੂਸਰੇ ਲਈ ਖੱਡਾ ਪੁੱਟਦਾ ਹੈ ਉਸ ਵਿੱਚ ਖੁਦ ਡਿੱਗ ਪੈਂਦਾ ਹੈ। ਇਸੇ ਤਰ੍ਹਾਂ ਹੀ ਜੇ ਤੁਸੀਂ ਸਾਰਾ ਦਿਨ ਆਪਣੀ ਕਿਸੇ ਬਿਮਾਰੀ ਬਾਰੇ ਜਾਂ ਆਪਣੇ ਦੁੱਖ ਬਾਰੇ ਜਾਂ ਗਰੀਬੀ ਬਾਰੇ ਸੋਚਦੇ ਰਹਿੰਦੇ ਹੋ ਤਾਂ ਅਵਚੇਤਨ ਮਨ ਨੂੰ ਲੱਗਦਾ ਹੈ ਕਿ ਸ਼ਾਇਦ ਤੁਸੀਂ ਉਸ ਕੋਲੋਂ ਇਸ ਦੀ ਮੰਗ ਕਰ ਰਹੇ ਹੋ ਅਤੇ ਉਹ ਇਸ ਨੂੰ ਤੁਹਾਡੇ ਲਈ ਪਰੋਸਣ ਦੇ ਆਹਰ ਵਿੱਚ ਲੱਗ ਜਾਂਦਾ ਹੈ। ਹੁਣ ਕੀਤਾ ਕੀ ਜਾਏ? ਤੁਸੀਂ ਸਿਰਫ ਇਹ ਕਰੋ ਕਿ ਆਪਣੇ ਮਨ ਨਾਲ ਕੇਵਲ ਉਹ ਸੋਚੋ ਜੋ ਤੁਸੀਂ ਚਾਹੁੰਦੇ ਹੋ। ਜੇਕਰ ਚੰਗੀ ਸਿਹਤ ਚਾਹੁੰਦੇ ਹੋ ਤਾਂ ਬਿਮਾਰੀ ਬਾਰੇ ਸੋਚਣਾ ਛੱਡ ਦਿਓ। ਜੇ ਕੋਈ ਮੁਸ਼ਕਲ ਹੈ, ਡਾਕਟਰ ਨਾਲ ਗੱਲ ਕਰਕੇ ਦਵਾਈ ਲੈ ਲਓ। ਬਸ ਤੁਸੀਂ ਇੰਨਾ ਹੀ ਕਰੋ ਤੇ ਤੁਸੀਂ ਸਿਰਫ ਇੰਨਾ ਹੀ ਕਰ ਸਕਦੇ ਹੋ। ਡਾਕਟਰ ਨੂੰ ਬਿਮਾਰੀ ਬਾਰੇ ਸੋਚਣ ਦਿਓ। ਤੁਸੀਂ ਤੰਦਰੁਸਤ ਹੋਣਾ ਚਾਹੁੰਦੇ ਹੋ ਤਾਂ ਸਿਰਫ ਤੰਦਰੁਸਤੀ ਬਾਰੇ ਸੋਚੋ। ਘਰੋਂ ਬਾਹਰ ਨਿਕਲ ਕੇ ਕਿਸੇ ਪਾਰਕ ਵਿੱਚ ਜਾਣ ਬਾਰੇ ਸੋਚੋ। ਦੋਸਤਾਂ ਮਿੱਤਰਾਂ ਨਾਲ ਬਹਿ ਕੇ ਆਨੰਦ ਲੈਣ ਬਾਰੇ ਸੋਚੋ। ਜੇ ਕੰਮ ਵਿੱਚ ਮੁਸ਼ਕਲਾਂ ਆ ਰਹੀਆਂ ਹਨ ਤਾਂ ਉਹਨਾਂ ਮੁਸ਼ਕਲਾਂ ਬਾਰੇ ਹੀ ਨਾ ਸੋਚੀ ਜਾਓ, ਮੁਸ਼ਕਲਾਂ ਦੇ ਹੱਲ ਬਾਰੇ ਸੋਚੋ। ਕਿਸੇ 'ਤੇ ਇਲਜ਼ਾਮ ਤਰਾਸ਼ੀ ਨਾ ਕਰੋ, ਸਗੋਂ ਇੱਕ ਦੂਸਰੇ ਦੀ ਸਲਾਹ ਮਸ਼ਵਰੇ ਨਾਲ ਮੁਸ਼ਕਲ ਦੇ ਹੱਲ ਢੂੰਡਣ ਦੀ ਕੋਸ਼ਿਸ਼ ਕਰੋ। ਜੇ ਹੱਲ ਨਹੀਂ ਮਿਲਦਾ ਤਾਂ ਆਪਣੇ ਅਵਚੇਤਨ ਮਨ ਅਤੇ ਪਰਮਾਤਮਾ ਨੂੰ ਸੌਣ ਵੇਲੇ ਨਿਤ ਅਰਦਾਸ ਕਰੋ ਕਿ ਮੈਨੂੰ ਇਸ ਦਾ ਹੱਲ ਢੂੰਡਣ ਵਿੱਚ ਮਦਦ ਕਰ। ਅਵਚੇਤਨ ਮਨ ਜਦੋਂ ਅਸੀਂ ਸੋ ਜਾਂਦੇ ਹਾਂ ਤਾਂ ਵੀ ਕੰਮ 'ਤੇ ਲੱਗਿਆ ਰਹਿੰਦਾ ਹੈ। ਉਹ ਜ਼ਰੂਰ ਕਿਸੇ ਦਿਨ ਤੁਹਾਡੀ ਸਮੱਸਿਆ ਦਾ ਹੱਲ ਤੁਹਾਡੇ ਅੱਗੇ ਲਿਆ ਧਰੇਗਾ।
ਇਹ ਸਿਰਫ ਵਿਚਾਰ ਹੀ ਨਹੀਂ ਹਨ, ਸਗੋਂ ਮੈਂ ਆਪਣੇ ਜੀਵਨ ਵਿੱਚ ਅਮਲੀ ਤੌਰ 'ਤੇ ਅਜਿਹਾ ਕਰਕੇ ਦੇਖਿਆ ਹੈ ਕਿ ਮਨ ਨੂੰ ਸੋਚਣ ਤੋਂ ਰੋਕਣਾ ਜਾਂ ਚੁੱਪ ਕਰਕੇ ਬਿਠਾਉਣਾ ਤਾਂ ਬਹੁਤ ਮੁਸ਼ਕਲ ਹੈ, ਪਰ ਸੋਚਾਂ ਦੀ ਲੜੀ ਦਾ ਰੁੱਖ ਮੋੜਿਆ ਜਾ ਸਕਦਾ ਹੈ ਅਤੇ ਮੈਂ ਇਸ ਵਿੱਚ ਬਹੁਤ ਵਾਰੀ ਸਫਲ ਵੀ ਹੋਇਆ ਹਾਂ। ਇਸ ਬਾਰੇ ਅਸੀਂ ਅੱਗੇ ਚੱਲ ਕੇ ਹੋਰ ਲੇਖਾਂ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ। ਧੰਨਵਾਦ।